ਭਗਵੰਤ ਮਾਨ ਨੇ ਬੀਜੇਪੀ ਦੀ ਕੇਂਦਰ ਸਰਕਾਰ ਤੇ ਵੱਡਾ ਹਮਲਾ ਬੋਲਿਆ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਨੇ ਕੀ ਕਿਹਾ। ਤਾਨਾਸ਼ਾਹ ਸਰਕਾਰ ਨਹੀਂ ਚਾਹੁੰਦੀ ਕਿ ਕੋਈ ਉਹਨਾਂ ਦੇ ਖਿਲਾਫ ਬੋਲੇ, ਇਸ ਲਈ ਆਵਾਜ਼ ਨੂੰ ਦਬਾਉਣ ਲਈ ਵੱਖ-ਵੱਖ ਤਰ੍ਹਾਂ ਦੇ ਹਥਕੰਡੇ ਅਪਣਾਏ ਜਾ ਰਹੇ ਨੇ, ਪਰ ਲੋਕ ਇਹਨਾਂ ਦੀਆਂ ਹਰਕਤਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ। ਕੇਂਦਰ ਸਰਕਾਰ ਈਡੀ ਅਤੇ ਸੀਬੀਆਈ ਨੂੰ ਹਥਿਆਰ ਦੀ ਤਰ੍ਹਾਂ ਵਰਤ ਰਹੀ ਹੈ। ਈਡੀ ਸਿਰਫ ਪੰਜਾਬ, ਦਿੱਲੀ, ਬੰਗਾਲ, ਕੇਰਲਾ, ਤਮਿਲਨਾਡੂ ਅਤੇ ਝਾਰਖੰਡ ਦੇ ਹੀ ਮੁੱਖ ਮੰਤਰੀਆਂ ਨੂੰ ਕਿਉਂ ਤੰਗ ਕਰਦੀ ਹੈ? ਗੁਜਰਾਤ, ਯੂਪੀ, ਰਾਜਸਥਾਨ 'ਚ ਕਿਉਂ ਨਹੀਂ ਜਾਂਦੀ? ਬੀਜੇਪੀ ਵਾਲੇ ਲੋਕਤਾਂਤਰਿਕ ਤਰੀਕੇ ਨਾਲ ਲੋਕ ਸਭਾ ਦੀਆਂ ਤੇਰਾਂ ਸੀਟਾਂ ਤੇ ਚੋਣਾਂ ਲੜਨ, ਫਿਰ ਪਤਾ ਲੱਗ ਜਾਵੇਗਾ ਕਿ ਕੌਣ ਕਿੰਨੇ ਪਾਣੀ 'ਚ ਹੈ। ਜੇਕਰ ਲੋਕਾਂ ਨੂੰ ਤੁਹਾਡੇ ਕੀਤੇ ਕੰਮ ਪਸੰਦ ਆ ਗਏ ਤਾਂ ਤੁਹਾਨੂੰ ਵੋਟ ਪਾ ਦੇਣਗੇ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਨੇ ਵੱਡਾ ਸ਼ਬਦੀ ਹਮਲਾ ਬੋਲਿਆ ਬੀਜੇਪੀ ਦੀ ਕੇਂਦਰ ਸਰਕਾਰ ਤੇ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਸੀਬੀਆਈ ਤੇ ਈਡੀ ਹੈਗੀ ਹੈ, ਉਹਨਾਂ ਨੂੰ ਜੋ ਹੈ ਪੰਜਾਬ ਜੋ ਹੈ ਕਿਉਂ ਦਿਖਦਾ ਹੈ, ਬਾਕੀ ਸਟੇਟ ਕਿਉਂ ਨਹੀਂ ਦਿਖਦੇ ਤੇ ਗੁਜਰਾਤ, ਯੂਪੀ 'ਚ ਕਿਉਂ ਜੋ ਹੈ ਮੁੱਖ ਮੰਤਰੀਆਂ ਨੂੰ ਪਰੇਸ਼ਾਨ ਨਹੀਂ ਕੀਤਾ ਜਾਂਦਾ। ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ ਤੇ ਉਹਨਾਂ ਨੇ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਤਾਨਾਸ਼ਾਹ ਵੀ ਕਹਿ ਦਿੱਤਾ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਜਿਹੜੀ ਆਮ ਅ, ਕ- ਕੇਂਦਰ ਸਰਕਾਰ ਹੈਗੀ ਆ, ਉਹ ਨਹੀਂ ਚਾਹੁੰਦੀ ਕਿ ਕੋਈ ਉਹਨਾਂ ਦੇ ਖਿਲਾਫ ਬੋਲੇ। ਜੇ ਬੀਜੇਪੀ ਲੋਕਤੰਤਰੀ ਤਰੀਕੇ ਨਾਲ ਤੇਰਾਂ ਜ਼ੀਰੋ ਜਿੱਤੇਗੀ ਤਾਂ ਹੋਏਗਾ, ਪਰ ਇਹ ਲੋਕਤੰਤਰੀ ਤਰੀਕੇ ਨਾਲ ਨਹੀਂ ਜਿੱਤਣਾ ਚਾਹੁੰਦੀ। ਬੀਜੇਪੀ ਦੀ ਤਾਨਾਸ਼ਾਹੀ ਸਰਕਾਰ ਹੈਗੀ ਆ, ਇਹ ਈਡੀ ਔਰ ਸੀਬੀਆਈ ਦਾ ਇਸਤੇਮਾਲ ਕਰਕੇ ਜੋ ਹੈ ਵਿਰੋਧੀ ਸੂਬਿਆਂ ਦੇ ਮੁੱਖ ਮੰਤਰੀਆਂ ਨੂੰ ਜੋ ਹੈ ਟਾਰਗੇਟ ਕਰਦੀ ਹੈਗੀ। ਤੇ ਇਹ ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਤੁਹਾਨੂੰ ਦੱਸ ਦਈਏ ਜੀ, ਲਗਾਤਾਰ ਭਗਵੰਤ ਮਾਨ ਸਾਹਿਬ ਜੋ ਹੈ ਬੀਜੇਪੀ ਤੇ ਹਮਲਾਵਰ ਹੈਗੇ ਜੀ ਤੇ ਉਹਨਾਂ ਨੇ ਵੱਡੀ ਗੱਲ ਅ, ਕਹੀ। ਉਹਨਾਂ ਨੇ ਜੋ ਹੈ ਕਿਹਾ ਕਿ ਬੀਜੇਪੀ ਜੋ ਹੈ ਲੋਕਤੰਤਰੀ ਤਰੀਕੇ ਨਾਲ ਤੇਰਾਂ ਦੀ ਤੇਰਾਂ ਸੀਟਾਂ ਤੇ ਲੋਕ ਸਭਾ ਚੋਣਾਂ ਲੜਨ, ਫਿਰ ਪਤਾ ਲੱਗੇਗਾ ਕਿ ਕੌਣ ਕਿੰਨੇ ਪਾਣੀ 'ਚ ਹੈ। ਜੇਕਰ ਲੋਕਾਂ ਨੇ ਤੁਹਾਡੇ ਕੀਤੇ ਕੰਮ ਪਸੰਦ ਆ ਗਏ ਤਾਂ ਹੀ ਤੁਹਾਨੂੰ ਵੋਟ ਦੇਣਗੇ। ਭਗਵੰਤ ਮਾਨ ਨੇ ਕਿਹਾ ਕਿ ਜੇ ਬੀਜੇਪੀ ਦੀ ਸਰਕਾਰ ਲੋਕਤਾਂਤਰਿਕ ਤਰੀਕੇ ਨਾਲ ਚੋਣਾਂ ਲੜਨ ਤਾਂ ਹੀ ਉਹਨਾਂ ਵਾਸਤੇ ਵਧੀਆ ਹੈ, ਪਰ ਇਹ ਜੋ ਹੈ ਤਾਨਾਸ਼ਾਹੀ ਸਰਕਾਰ ਹੈਗੀ ਹੈ, ਇਹ ਜੋ ਹੈ ਵਿਰੋਧੀ ਪਾਰਟੀਆਂ ਦੇ ਮੁੱਖ ਮੰਤਰੀਆਂ ਨੂੰ ਤੰਗ ਕਰਦੀ ਹੈਗੀ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਦੇ ਵਿੱਚ ਹੈਗੇ ਤੇ ਉਹਦੇ ਉੱਤੇ ਵੀ ਜੋ ਹੈ ਤੰਜ ਕੱਸਦੇ ਹੋਏ ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਅਸੀਂ ਸਕੂਲ ਬਣਾਏ, ਕਾਲਜਿਸ ਬਣਾਏ, ਮੁਹੱਲਾ ਕਲੀਨਿਕ ਖੋਲ੍ਹੇ ਹੈਗੇ ਆ, ਤਾਂ ਜੋ ਉੱਦਾਂ ਦੇ ਮੁੱਖ ਮੰਤਰੀ ਦਿੱਲੀ ਦੇ ਜਿਨ੍ਹਾਂ ਨੇ ਵਿਕਾਸ ਕੀਤਾ ਹੈਗਾ, ਉਹਨਾਂ ਨੂੰ ਜੇਲ੍ਹ 'ਚ ਪਾਇਆ ਹੈਗਾ। ਇਹ ਲੋਕਤੰਤਰੀ ਤਰੀਕੇ ਨਾਲ ਕੰਮ ਨਹੀਂ ਕਰਦੀ ਬੀਜੇਪੀ ਦੀ ਸਰਕਾਰ। ਇਹ ਵੱਡਾ ਜਿਹੜਾ ਸ਼ਬਦੀ ਹਮਲਾ ਬੋਲਿਆ ਹੈ ਤੇ ਇਲਜ਼ਾਮ ਲਾਏ ਹੈਗੇ ਭਗਵੰਤ ਮਾਨ ਸਾਹਿਬ ਨੇ ਜੋ ਹੈ ਬੀਜੇਪੀ ਦੇ ਉੱਤੇ, ਮੋਦੀ ਸਾਹਿਬ ਦੇ ਉੱਤੇ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਜੋ ਹੈ ਬੀਜੇਪੀ ਤੇ ਹਮਲਾਵਰ ਹੈਗੇ ਆ ਜੀ। ਮੋਦੀ ਸਾਹਿਬ ਨੂੰ ਜੋ ਹੈ ਪਹਿਲੇ ਅਰਵਿੰਦ ਕੇਜਰੀਵਾਲ ਸਾਹਿਬ ਪਿੱਛੇ ਪੈਂਦੇ ਹੁੰਦੇ ਸੀਗੇ, ਹਰ ਕੰਮ 'ਚ ਕਹਿੰਦੇ ਸੀ ਕਿ ਜੋ ਹੈ ਮੋਦੀ ਕੰਮ ਨਹੀਂ ਕਰਨ ਦਿੰਦੇ, ਤੇ ਹੁਣ ਜੋ ਹੈ ਭਗਵੰਤ ਮਾਨ ਸਾਹਿਬ ਵੀ ਜੋ ਹੈ ਹੱਥ ਧੋ ਕੇ ਪਿੱਛੇ ਪੈ ਚੁੱਕੇ ਹੈਗੇ ਜੀ ਬੀਜੇਪੀ ਦੀ ਕੇਂਦਰ ਸਰਕਾਰ ਉੱਤੇ, ਕਿਉਂਕਿ ਭਗਵੰਤ ਮਾਨ ਨੂੰ ਵਿਸ਼ਵਾਸ ਹੈ ਕਿ ਲੋਕ ਉਹਨਾਂ ਦਾ ਸਾਥ ਦੇਣਗੇ ਤੇ ਬੀਜੇਪੀ ਦੀ ਜਿਹੜੀ ਅ, ਲ- ਅ, ਨੀਤੀਆਂ ਹੈਗੀਆਂ, ਉਸ ਦੇ ਖਿਲਾਫ ਵੋਟ ਦੇਣਗੇ ਤੇ ਪੰਜਾਬ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਆਪ ਨੂੰ ਦੇਣਗੇ। ਬਾਕੀ ਦੇਖਣਾ ਹੋਏਗਾ ਕਿ ਜੋ ਹੈ ਰਿਜ਼ਲਟ ਆਂਦਾ ਹੈ ਲੋਕ ਸਭਾ ਚੋਣਾਂ ਦਾ। ਬਾਕੀ ਤੁਹਾਨੂੰ ਦੱਸ ਦਈਏ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਬੀਜੇਪੀ ਦੀ ਕੇਂਦਰ ਸਰਕਾਰ ਤੇ ਵੱਡਾ ਹਮਲਾ ਬੋਲਿਆ।